Welcome my new vlog. Hello everyone, welcome back to our new vlog guys. ਕਿਵੇਂ ਤੁਸੀਂ? ਹੋਪ ਕਰਦੇ ਹੋ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ ਤੇ ਠੀਕ ਹੋਣੇ ਵੀ ਚਾਹੀਦੇ ਹੋ। ਸੋ ਗਾਇਜ਼, welcome. ਤੇ ਗਾਇਜ਼, ਕਰਦੇ ਹਾਂ ਵਲੌਗ ਦੀ ਸ਼ੁਰੂਆਤ ਆਪਾਂ ਸਵੇਰ ਸਵੇਰ ਅੱਜ ਕਿਚਨ ਤੋਂ। ਕਿਚਨ ਤੋਂ ਹੀ ਸ਼ੁਰੂਆਤ ਹੁੰਦੀ ਹੈ ਤੇ ਕਿਚਨ ਤੋਂ ਹੀ ਐਂਡ ਹੁੰਦਾ ਹਾਊਸ ਵਾਈਫ ਦਾ, ਠੀਕ ਹੈ। ਤੇ ਗਾਇਜ਼, ਮੈਂ ਤੁਹਾਨੂੰ ਲੱਗ ਰਿਹਾ ਹੋਵੇਗਾ ਅੱਜ ਫਿਰ ਮੈਂ ਕਿਚਨ ਤੋਂ ਆਟੇ ਵਾਲੇ ਡਰਮ ਦੇ ਕੋਲ ਬੈਠੀ ਆ। ਤੇ ਗਾਇਜ਼, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਪਿੱਛੇ ਜੇ ਮੈਂ ਵੀਡੀਓ ਪਾਈ ਸੀਗੀ ਆਟੇ ਵਾਲੇ ਡਰਮ ਦੀ ਵੀ ਆਟਾ ਆਪਾਂ ਕਿਵੇਂ ਸਟੋਰ ਕਰਕੇ ਰੱਖਣਾ ਕਿ ਤਾਂ ਕਿ ਸੁੰਡੀ, ਸੁਸਰੀ, ਕੋਈ ਵੀ ਕੀੜਾ ਮਕੌੜਾ ਨਾ ਲੱਗੇ। ਤੇ ਉਹ ਵੀਡੀਓ ਨੂੰ ਤੁਸੀਂ ਗਾਇਜ਼ ਮੇਰੀ ਉਹ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਸਾਰੇ ਵਲੋਗਾਂ ਵਿੱਚੋਂ ਉਹ ਵੀਡੀਓ ਮੇਰੀ ਹਿੱਟ ਰਹੀ ਸੀ। ਤੇ ਗਾਇਜ਼, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਹਰ ਵਾਰ ਇਹ ਨਹੀਂ ਕਿ ਵੀਡੀਓ ਬਣਾਉਣੀ ਹੁੰਦੀ ਹੈ, ਮੈਂ ਆਪਣੇ ਆਟੇ ਨੂੰ ਸਟੋਰ ਕਰਦੀ ਹਾਂ ਹਰ ਵਾਰ ਇੱਕ ਵਧੀਆ ਤਰੀਕੇ ਨਾਲ, ਤਾਂ ਕਿ ਆਟੇ ਨੂੰ ਕਦੇ ਵੀ ਸੁੰਡੀ, ਸੁਸਰੀ, ਕੀੜਾ ਮਕੌੜਾ ਨਾ ਲੱਗੇ। ਆਟੇ ਨੂੰ ਮੈਂ ਪ੍ਰੋਸੈਸ ਕਰਦੀ ਹਾਂ ਸ਼ੁਰੂ, ਜਿਵੇਂ ਕਿ ਹਰ ਵਾਰੀ ਆਟਾ ਪਾਉਣ ਤੋਂ ਪਹਿਲੇ ਮੈਂ ਡਰਮ ਦਾ ਕੀ ਕਰਦੀ ਹਾਂ, ਦੇਖੋ ਜੀ, ਡਰਮ ਹੋਇਆ ਪਿਆ ਪੂਰੀ ਤਰ੍ਹਾਂ ਗੰਦਾ, ਠੀਕ ਹੈ। ਛਾਨਣੀ ਵੀ ਆਪਾਂ ਧੋਵਾਂਗੇ, ਪੂਰਾ ਆਟਾ ਸਹੀ ਤਰੀਕੇ ਨਾਲ ਯੂਜ਼ ਕਰਨਾ ਆ। ਛਾਨਣੀ ਵੀ ਆਪਾਂ ਧੋਵਾਂਗੇ, ਠੀਕ ਹੈ। ਆ ਦੇਖੋ ਗਾਇਜ਼, ਆਟੇ ਵਾਲਾ ਡਰਮ, ਜੋ ਕਿ ਆਟਾ ਆਪਣਾ ਹੋ ਚੁੱਕਾ ਹੈ ਖਤਮ। ਜਦੋਂ ਵੀ ਖਤਮ ਹੁੰਦਾ ਹੈ ਤਾਂ ਮੈਂ ਆਟਾ ਡਾਇਰੈਕਟਲੀ ਨਹੀਂ ਐਦਾਂ ਹੀ ਪਾ ਦੇਣਾ ਵਿੱਚ, ਐਦਾਂ ਮੈਂ ਬਿਲਕੁਲ ਨਹੀਂ ਪਾਉਂਦੀ ਹੈਗੀ ਜਿੰਨੀ ਦੇਰ ਤੱਕ ਕਿ ਡਰਮ ਨੂੰ ਮੈਂ ਚੰਗੀ ਤਰ੍ਹਾਂ ਧੋ ਨਾ ਲਵਾਂ ਤੇ ਧੁੱਪ ਵਿੱਚ ਸੁਕਾ ਨਾ ਲਵਾਂ। ਸਰਫ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਸੁੱਕਾ ਕਰਕੇ ਇਹਨੂੰ ਮੈਂ ਇੱਕ ਘੰਟੇ ਦੀ ਧੁੱਪ ਦਵਾਉਂਗੀ ਡਰਮ ਨੂੰ। ਫਿਰ ਮੈਂ ਆਟਾ ਵਿੱਚ ਤੁਹਾਨੂੰ ਕਿੱਦਾਂ ਦੱਸਦੀ ਹਾਂ ਕਿ ਕਿੱਦਾਂ ਸਟੋਰ ਕਰਨਾ ਆਟਾ ਇਹਦੇ ਵਿੱਚ, ਤਾਂ ਕਿ ਆਪਣੇ ਆਟੇ ਨੂੰ ਕੀੜਾ ਮਕੌੜਾ, ਸੁੰਡੀ, ਸੁਸਰੀ ਨਾ ਲੱਗੇ, ਠੀਕ ਹੈ ਗਾਇਸ। ਵੀਡੀਓ ਸਕਿਪ ਨਾ ਕਰਨਾ ਤੇ ਪੂਰੀ ਵੀਡੀਓ ਦੇਖਣਾ। ਆ ਡਰਮ ਦੇਖੋ, ਪੂਰਾ ਹੋ ਚੁੱਕਾ ਹੈ ਖਾਲੀ। ਤੇ ਹੁਣ ਆਪਾਂ ਆਟਾ ਪਾਉਣ ਤੋਂ ਪਹਿਲੇ ਇਹਨੂੰ ਕਰਨਾ ਚੰਗੀ ਤਰ੍ਹਾਂ ਸਾਫ਼ ਧੋਣਾ ਹੈ ਪਹਿਲੇ, ਫਿਰ ਮੈਂ ਇਹਨੂੰ ਧੁੱਪ 'ਚ ਰੱਖਾਂਗੀ। ਤੁਸੀਂ ਗਾਇਜ਼ ਮੇਰੀ ਪਹਿਲੇ ਜਿਹੜੀ ਮੈਂ ਵੀਡੀਓ ਪਾਈ ਸੀ ਨਾ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਗਾਇਜ਼ ਮੈਂ ਦੱਸ ਨਹੀਂ ਸਕਦੀ ਕਿ ਉਹਨੂੰ ਬਹੁਤ ਜ਼ਿਆਦਾ ਵਿਊ ਮਿਲੇ ਮੇਰੀ ਉਹ ਵੀਡੀਓ ਨੂੰ। ਸੋ ਇਸ ਵੀਡੀਓ ਨੂੰ ਓਨਾ ਹੀ ਪਿਆਰ ਦੇਣਾ, ਉਸ ਤੋਂ ਵੱਧ ਦੇ ਸਕਦੇ ਹੋ ਤਾਂ ਦਈਓ ਤੇ ਓਨਾ ਹੀ ਦਈਓ ਪਿਆਰ। ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਸੋ ਗਾਇਜ਼, ਹੁਣ ਆਪਾਂ ਇਹਨੂੰ ਚੱਕੀਏ ਤੇ ਲੈ ਕੇ ਚੱਲੀਏ ਬਾਹਰ, ਕਿਉਂਕਿ ਵੱਡੀ ਟੂਟੀ ਨਾਲ ਧੋਣਾ ਆਪਾਂ ਡਰਮ, ਠੀਕ ਹੈ।
ਚਲੋ ਚੁੱਪ ਬੁਲਾ ਕੇ ਯਾਰ।
ਸਾਬਣ ਲੈ ਕੇ ਆਈ, ਇੱਕ ਮਿੰਟ, ਸਾਬਣ ਲੈ ਕੇ। ਲੋ ਜੀ ਗਾਇਜ਼, ਆਪਾਂ ਡਰਮ ਨੂੰ ਕਰਨਾ ਹੈ ਚੰਗੀ ਤਰ੍ਹਾਂ। ਤੁਸੀਂ ਸਰਫ ਨਾਲ ਸਾਫ਼ ਕਰੋ, ਭਾਂਡੇ ਮਾਂਜਣ ਵਾਲੇ ਨਾਲ ਸਾਫ਼ ਕਰੋ, ਜਿਵੇਂ ਮਰਜ਼ੀ, ਬਸ ਡਰਮ ਨਾ ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ, ਕਿਉਂਕਿ ਮੈਂ ਹਮੇਸ਼ਾ ਹੀ ਆਟਾ ਚੰਗੀ ਤਰ੍ਹਾਂ ਧੋ ਕੇ, ਡਰਮ ਸਾਫ਼ ਕਰਕੇ, ਮਾਂਜ ਕੇ ਫਿਰ ਆਪਾਂ ਬਣਾਉਂਦੇ ਹੁੰਦੇ ਆ। ਲੋ ਜੀ, ਦੇਖੋ ਗਾਇਜ਼, ਕਿਚਨ ਵਿੱਚ ਗਾਇਜ਼ ਡਰਮ ਆਂਦਾ ਨਹੀਂ ਨਾ ਪੂਰਾ, ਫਿਰ ਰਸੋਈ ਸਾਰੀ ਗਿੱਲੀ ਹੋ ਜਾਂਦੀ ਹੈ। ਇਸ ਲਈ ਮੈਂ ਬਾਥਰੂਮ ਦੇ ਵਿੱਚ ਵੱਡੀ ਟੂਟੀ ਨਾਲ ਹੀ ਧੋਵਾਂਗੀ ਡਰਮ। ਬਾਹਰ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਦੇਖੋ ਗਾਇਜ਼, ਆ ਦੇਖੋ ਜੀ ਗਾਇਜ਼, ਆਪਾਂ ਚੰਗੀ ਤਰ੍ਹਾਂ ਡਰਮ ਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਮਾਂਜ ਧੋ ਲਿਆ, ਠੀਕ ਹੈ। ਤੇ ਆਪ ਪਕੜੋ ਇਹਨੂੰ, ਆਪਾਂ ਹੁਣ ਇੱਕ ਘੰਟਾ ਪੂਰਾ ਪ੍ਰੋਪਰ ਧੁੱਪ ਦਵਾਣੀ ਹੈ ਡਰਮ ਨੂੰ। ਇੱਥੇ ਧੁੱਪ ਵਧੀਆ, ਆਪਾਂ ਇੱਥੇ ਦਵਾਉਂਦੇ ਆ ਧੁੱਪ ਸਾਰੀ। ਇੱਕ ਘੰਟਾ ਡਰਮ ਨੂੰ ਦਵਾਣੀ ਧੁੱਪ। ਆ ਦੇਖ, ਮੈਂ ਸਾਈਡ ਤੇ ਹੋਇਆ ਨੇ, ਧੁੱਪ ਤੇ ਮੈਂ ਡਰਮ ਰੱਖ ਦਿੱਤਾ ਹੈ ਤੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਧੁੱਪ ਲੱਗ ਜੇਗੀ, ਫਿਰ ਆਪਾਂ ਇਹਨੂੰ ਚੱਕਣਾ ਹੈ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅਗਲਾ ਪ੍ਰੋਸੈਸ। ਠੀਕ ਹੈ ਗਾਇਜ਼, ਮਿਲਦੇ ਹਾਂ ਆਪਾਂ ਇੱਕ ਘੰਟੇ ਬਾਅਦ। ਜਿੰਨੀ ਦੇਰ ਨੂੰ ਗਾਇਜ਼ ਡਰਮ ਸੁੱਕ ਰਿਹਾ, ਓਨੀ ਦੇਰ ਨੂੰ ਆਪਾਂ ਬੱਚਿਆਂ ਨੂੰ ਨਾਸ਼ਤਾ ਕਰਵਾ ਦਈਏ। ਮੈਂ ਅੱਜ ਗੋਭੀ ਕੁਤਰੀ ਹੈ ਤੇ ਗੋਭੀ ਵਾਲੇ ਫੁਲਕੇ ਬਣਾਉਣ ਲੱਗੀ ਹਾਂ ਗਾਇਜ਼। ਮੈਂ ਕਿਹਾ ਚੱਲ ਓਨੀ ਦੇਰ ਟਾਈਮ ਕਿਉਂ ਵੇਸਟ ਕਰਨਾ, ਹਲੇ ਡਰਮ ਸੁੱਕਣ ਨੂੰ ਘੰਟਾ ਲੱਗਣਾ, ਤਦ ਤੱਕ ਆਪਾਂ ਗੋਭੀ ਵਾਲੇ ਪਰਾਂਠੇ ਬਣਾ ਲਈਏ, ਬੱਚਿਆਂ ਨੂੰ ਬ੍ਰੇਕਫਾਸਟ ਕਰਾ ਦਈਏ। ਇੱਥੇ ਗਾਇਜ਼ ਮੈਂ ਛਾਨਣੀ ਨੂੰ ਵੀ ਚੰਗੀ ਤਰ੍ਹਾਂ ਐਨ ਮਾਂਜ ਧੋ ਲਿਆ ਹੈ ਤੇ ਇਹ ਵੀ ਸੁੱਕਣੇ ਮੈਂ ਰੱਖ ਦਿੱਤੀ ਰੈਕ ਦੇ ਵਿੱਚ। ਮੈਂ ਕਿਹਾ ਚੱਲ ਤਦ ਤੱਕ ਇਹ ਵੀ ਚੰਗੀ ਤਰ੍ਹਾਂ ਸੁੱਕ ਜੇਗੀ। ਆਪਾਂ ਪੂਰੇ ਮਾਂਜ ਧਵਾ ਕੇ ਹੀ ਕੰਮ ਲੈਣਾ ਆਟੇ ਵਾਲੇ ਡਰਮ ਤੋਂ।
ਆ ਗੋਭੀ ਕੁਤਰੀ ਸੀ, ਸੋ ਇੰਨੀ ਕੁ ਗੋਭੀ ਵਿੱਚ ਮੈਂ ਪਾਇਆ ਨਮਕ ਮਿਰਚ। ਸੋ ਗਾਇਸ ਦੇਖੋ, ਇੱਕ ਘੰਟੇ ਤੋਂ ਬਾਅਦ, ਮੇਰੇ ਖਿਆਲ ਡੇਢ ਘੰਟਾ ਹੀ ਹੋ ਗਿਆ ਹੋਵੇਗਾ ਡਰਮ ਨੂੰ ਧੁੱਪ ਵਿੱਚ ਰੱਖਿਆ, ਤੇ ਡਰਮ ਹੁਣ ਪੂਰੀ ਤਰ੍ਹਾਂ ਸੁੱਕ ਚੁੱਕਾ ਗਾਇਸ। ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਚੁੱਕੀ ਹੈ। ਦੇਖੋ, ਕੋਈ ਸਿੱਲ ਪੁਣਾ ਨਹੀਂ ਹੈਗਾ, ਕੋਈ ਕੁਛ ਨਹੀਂ। ਤੇ ਗਾਇਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ, ਕਿਉਂਕਿ ਜਿਹੜੇ ਕਈ ਆਟਾ ਪਿਸਵਾਉਂਦੇ ਨੇ ਨਾ, ਜਿਵੇਂ ਕਈ ਘਰ ਦਾ ਆਟਾ ਪਿਸਵਾ ਲੈਂਦੇ ਨੇ, ਉਹ ਜ਼ਿਆਦਾ ਸਿਰਫ ਦਸ ਕਿਲੋ ਆਟਾ ਪਾਓ। ਮੇਰੇ ਕਹੇ ਨਾਲ ਦਸ ਕਿਲੋ ਆਟਾ ਹੀ ਯੂਜ਼ ਕਰੋ ਸਭ ਤੋਂ ਪਹਿਲੇ ਤੇ, ਤਾਂ ਕਿ ਜੇ ਜੇ ਆਪਾਂ ਜ਼ਿਆਦਾ ਆਟਾ ਪਾਈਏ ਤੇ ਫਿਰ ਆਟਾ ਜਿਵੇਂ ਕਿ ਬੜੀ ਦੇਰ ਬਾਅਦ ਖਤਮ ਹੁੰਦਾ, ਤੇ ਫਿਰ ਸੁੰਡੀ ਸੁਸਰੀ ਤਾਂ ਆਮ ਗੱਲ ਹੈ ਵੀ ਲੱਗ ਜਾਣੀ ਆਟੇ ਨੂੰ। ਤੇ ਹੁਣ ਆਪਾਂ ਪੂਰੀ ਤਰ੍ਹਾਂ ਆਪਾਂ ਡਰਮ ਨੂੰ ਸੁਕਾ ਲਿਆ, ਤੇ ਸਭ ਤੋਂ ਪਹਿਲੇ ਗਾਈਜ਼ ਆਪਾਂ ਇਹਦੇ ਵਿੱਚ ਪਾ ਰੱਖਾਂਗੇ ਅਖਬਾਰ, ਠੀਕ ਹੈ। ਅਖਬਾਰ ਦਾ ਪੀਸ ਮੈਂ ਲੈ ਆਂਦਾ ਤੇ ਇਹਦੇ ਵਿੱਚ ਰੱਖਾਂਗੇ ਅਖਬਾਰ, ਤਾਂ ਕਿ ਜਿਹੜੀ ਮਾੜੀ ਮੋਟੀ ਸਿੱਲ ਨਮੀ ਹੁੰਦੀ ਹੈ ਉਹ ਉਹ ਡਰਮ ਦੀ ਅਖਬਾਰ ਸੋਖ ਲੈਂਦੀ ਹੈ। ਕਿਉਂਕਿ ਡਰਮ ਸੁੱਕਾ ਹੋਵੇ ਨਾ, ਫਿਰ ਬਿਲਕੁਲ ਚਾਂਸ ਨਹੀਂ ਹੁੰਦੇ ਕੋਈ ਵੀ ਸੁੰਡੀ ਸੁਸਰੀ ਬਿਲਕੁਲ ਲੱਗਣ ਦੀ, ਕੋਈ ਹੁੰਦਾ ਨਹੀਂ, ਡਰ ਨਹੀਂ ਹੁੰਦਾ ਕੋਈ ਵੀ। ਤੇ ਹੁਣ ਆਪਾਂ ਗਾਇਜ਼ ਇਹਦੇ ਵਿੱਚ ਸਭ ਤੋਂ ਥੱਲੇ ਆਪਾਂ ਅਖਬਾਰ ਵਿਛਾ ਲਈ ਹੈ, ਠੀਕ ਹੈ। ਨੰਨੂ ਤੂੰ ਉਧਰ ਹੋ ਜਾ ਬਾਬੂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ। ਮੈਂ ਗਾਇਜ਼ ਥੈਲੀਆਂ ਵਾਲਾ ਆਟਾ ਯੂਜ਼ ਕਰਦੀ ਆ, ਥੈਲੀ ਵਾਲਾ ਮੰਗਵਾਨੀ ਆ ਮੈਂ, ਘਰ ਦਾ ਘਰ ਦੀ ਕਣਕ ਵਾਲਾ ਨਹੀਂ ਪਾਉਂਦੀ ਹੈਗੀ। ਇਹ ਆਟਾ ਵੀ ਵਧੀਆ ਹੁੰਦਾ ਹੈ, ਇਹੀ ਯੂਜ਼ ਕਰਦੀ ਆ। ਦੇਖੋ ਗਾਇਜ਼, ਅਖਬਾਰ ਵਿਛਾ ਕੇ ਹੁਣ ਆਪਾਂ, ਨੰਨੂ ਸਾਈਡ 'ਤੇ ਕਰ ਲੈ ਬੇਟੇ, ਆਟਾ ਪਾਵਾਂਗੇ। ਪਿੱਛੇ ਕਰ ਲੈ, ਪਿੱਛੇ ਕਰ ਲੈ
ना।
ਨੰਨੇ।
मैंने
वीडियो बन रही है, व्लॉग बन रहा है, इसको पीछे कर ले।
मैं मिक्स मिक्स करना है।
वीडियो बना रही हूँ मैं।
मिक्स मत।
ਦੇਖੋ ਗਾਇਸ, ਇੱਕ ਥੈਲੀ ਆਪਾਂ ਪਾ ਲਈ ਪੂਰੀ ਤਰ੍ਹਾਂ, ठीक है। नन्नू इसमें नहीं बाबू, मैं आटा डाल रही हूँ ना,
मुझे मिर्ची वाला लेस खाना है।
रुक जा, ले आएगा भैया। ਸਭ ਤੋਂ ਪਹਿਲੇ ਗਾਇਜ਼ ਆਪਾਂ ਵਿੱਚ ਪਾਵਾਂਗੇ, ਇਹਦੇ ਪਾਵਾਂਗੇ ਇੱਕ ਬੋਰੀ ਪਾ ਕੇ ਆਪਾਂ ਪਾਵਾਂਗੇ ਤੇਜ ਪੱਤੇ, ਠੀਕ ਹੈ। ਤੇਜ ਪੱਤੇ ਤਾਂ ਪਾਣੇ ਹੀ ਪਾਣੇ ਨੇ, ਇਹਨਾਂ ਦੀ ਜਿਹੜੀ ਕੜਕਤਨ ਹੁੰਦੀ ਹੈ ਨਾ ਗਾਇਜ਼, ਉਹਦੇ ਕਰਕੇ ਵੀ ਸੁੰਡੀ ਸੁਸਰੀ ਕਦੀ ਨਹੀਂ ਲੱਗਦੀ ਆਟੇ ਨੂੰ।
ਸੁਣਤਾ ਨਹੀਂ ਹੈ।
ਆ ਦੇਖੋ ਇਹਦੇ ਵਿੱਚ ਤੇਜ ਪੱਤੇ, ਕਿਉਂਕਿ ਜਦੋਂ ਵੀ ਆਪਾਂ ਆਟਾ ਛਾਨਣਾ ਗਾਇਜ਼, ਤੇਜ ਪੱਤੇ ਛਾਨਣੀ ਦੇ ਵਿੱਚ ਹੀ ਰਹਿ ਜਾਣੇ ਨੇ, ਇਹ ਕਿਹੜਾ ਆਟੇ ਦੇ ਵਿੱਚ ਆਣੇ ਨੇ, ਠੀਕ ਹੈ ਨਾ।
ਪਿੱਛੇ ਹੋ, ਪਿੱਛੇ ਹੋ ਕੇ ਖੜ ਚੱਲ।
ਆਪਾਂ ਪਾ ਦਿੱਤੇ ਤੇਜ ਪੱਤੇ, ਠੀਕ ਹੈ। ਹੁਣ ਆਪਾਂ ਇਹਦੇ ਉੱਤੇ ਫੇਰ ਆਟਾ ਪਾਵਾਂਗੇ।
मिक्स मिक्स कर लो मम्मा।
ਨਹੀਂ ਛੇੜਨਾ ਨਹੀਂ ਹੈ ਕੁਝ ਵੀ, ਵਲੌਗ ਬਣ ਰਿਹਾ, ਸਾਈਡ ਤੇ ਹੋ ਜਾ।
मिक्स।
ਹਾਂ, ਲੋ ਜੀ ਗਾਇਸ, ਆਪਾਂ ਦੂਜੀ ਥੈਲੀ ਵੀ ਪਾ ਲਈਏ। ਓਨਲੀ ਸਿਰਫ ਦੋ ਥੈਲੀਆਂ ਯੂਜ਼ ਕਰਕੇ ਗਾਇਜ਼, ਫਿਰ ਮੈਂ ਫਿਰ ਡਰਮ ਨੂੰ ਸਾਫ਼ ਕਰਕੇ ਦੁਬਾਰਾ ਦੋ ਹੀ ਥੈਲੀਆਂ, ਦੋ ਥੈਲੀਆਂ ਹੀ ਯੂਜ਼ ਕਰਦੀ ਹਾਂ ਮੈਂ। ਜ਼ਿਆਦਾ ਆਟਾ ਇੱਕੋ ਵਾਰੀ ਨਹੀਂ ਆਪਾਂ ਵਰਤੀਦਾ, ਥੋੜਾ ਥੋੜਾ ਵਰਤੀਦਾ। ਨੰਨੇ ਬੇਟੇ, ਵਲੋਗ ਬਣ ਰਿਹਾ ਹੈ, ਨਾ ਕਰ। ਗਾਇਜ਼, ਇਹਨੂੰ ਇਗਨੋਰ ਕਰਨਾ ਬੱਚੇ ਨੂੰ, ਇਗਨੋਰ ਕੀ, ਚੱਲ ਬੱਚਾ ਤੰਗ ਕਰ ਰਿਹਾ ਵਿੱਚ ਵਿੱਚ।
ਚਪੇੜ ਲਗਾਉਂਗੀ ਤੇਰੇ।
ਲੋ ਜੀ ਗਾਇਜ਼, ਆਪਾਂ ਪਾ ਲਿਆ ਤੇ ਇਹਨੂੰ ਹੁਣ ਆਪਾਂ ਹੱਥ ਨਾਲ ਤੇਜ ਪੱਤੇ ਕਰ ਲਾਂਗੇ ਮਿਕਸ।
ਮਾਰੂੰਗੀ ਇਸੇ ਹੀ।
ਨੰਨੂ ਬੇਟੇ, ਨਾ ਕਰ। ਹੁਣ ਆਪਾਂ ਗਾਇਜ਼ ਇਹਦੇ ਵਿੱਚ ਪਾਵਾਂਗੇ
नहीं।
ਲੌਂਗ, ਲੌਂਗ ਪਾਵਾਂਗੇ ਗਾਇਜ਼, ਕਿਉਂਕਿ ਜਦੋਂ ਵੀ ਆਪਾਂ ਆਟਾ ਛਾਨਣਾ ਹੈ, ਠੀਕ ਹੈ, ਇੰਨੇ ਕੁ ਲੌਂਗ ਪਾ ਲਾਂਗੇ ਦਸ ਬਾਰਾਂ ਆਟੇ ਦੇ ਅਕੋਰਡਿੰਗ। ਜਦੋਂ ਵੀ ਆਟਾ ਛਾਨਣਾ, ਲੌਂਗ ਉੱਪਰ ਆ ਜਾਣੇ ਨੇ ਤੇ ਲੌਂਗਾਂ ਨੂੰ ਕੱਢ ਕੇ ਜਿਵੇਂ ਮਰਜ਼ੀ ਚਾਹ ਚ ਪਾਈ ਚੱਲੋ। ਕਿਉਂ ਐਦਾਂ ਪਾਤੇ ਲੌਂਗ, ਠੀਕ ਹੈ। ਲੌਂਗ ਦੀ ਖੁਸ਼ਬੂ ਇੰਨੀ ਵਧੀਆ ਹੁੰਦੀ ਹੈ ਕਿ ਸੁੰਡੀ ਸੁਸਰੀ ਤੱਕ ਹੀ ਕੁਛ ਵੀ ਨਹੀਂ ਪਏਗਾ ਫਿਰ। ਦੇਖੋ, ਇਹਨੂੰ ਮਿਕਸ ਕਰ ਦਾਂਗੇ ਹੁਣ ਆਪਾਂ, ਤਾਂ ਕਿ ਲੌਂਗ ਥੱਲੇ ਤੱਕ ਚਲੇ ਜਾਣ ਆਟੇ ਦੇ ਵਿੱਚ। ਹੁਣ ਇਸ ਤੋਂ ਬਾਅਦ ਜੋ ਮੈਂ ਆਪਣੀ ਪਿਛਲੀ ਵੀਡੀਓ 'ਚ ਨਹੀਂ ਦੱਸਿਆ ਸੀ ਗਾਇਸ, ਉਹ ਵੀ ਦੱਸਾਂਗੀ ਹੁਣ ਇਹਦੇ ਵਿੱਚ। ਹੁਣ ਇੱਕ ਰਹਿ ਗਿਆ ਆਪਣਾ, ਬੱਚਾ ਤੰਗ ਕਰ ਰਿਹਾ, ਖੁਦ ਹੀ ਗਿਰੀ ਜਾ ਰਹੀ। ਕਾਲੀ ਮਿਰਚ, ਸਾਬਤ ਕਾਲੀ ਮਿਰਚ ਪਾਵਾਂਗੇ ਗਾਇਸ ਆਪਾਂ, ਕਿਉਂਕਿ ਅੱਧੇ ਪੀਸ ਵਿੱਚ ਹੀ ਗਿਰ ਗਏ ਕਾਲੀ ਮਿਰਚ ਦੇ, ਲਿਫਾਫਾ ਫਟਿਆ ਹੋਇਆ ਸੀ। ਤੇ ਆਪਾਂ ਕਾਲੀ ਮਿਰਚ ਵੀ ਪਾਵਾਂਗੇ, ਇਹਦੇ ਨਾਲ ਵੀ ਬੜਾ ਫਰਕ ਪੈਂਦਾ ਗਾਇਜ਼। ਸੁੰਡੀ ਸੁਸਰੀ ਕੀੜਾ ਮਕੌੜਾ ਕੁਛ ਨਹੀਂ ਪੈਂਦਾ ਆਟੇ ਦੇ ਵਿੱਚ। ਛਾਨਣੀ ਨਾਲ ਛਾਣ ਕੇ ਸਭ ਕੁਝ ਬਾਹਰ ਆਈ ਜਾਣਾ ਏ। ਇਸ ਲਈ ਇਸ ਲਈ ਬੇਫਿਕਰ ਹੋ ਕੇ ਪਾਓ ਸਾਰੀਆਂ ਚੀਜ਼ਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਗਾਇਜ਼, ਠੀਕ ਹੈ। ਨੰਨੂ, ਸਾਈਡ 'ਤੇ ਹੋ ਜਾ ਬੇਟੇ। ਚਲੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰਤਾ ਤੇ ਹੁਣ ਦੇਖੋ ਗਾਇਜ਼, ਸਾਫ ਸੁਥਰਾ ਧੋਤਾ ਹੋਇਆ ਡਰਮ ਆਪਾਂ ਯੂਜ਼ ਕਰਾਂਗੇ, ਠੀਕ ਹੈ, ਆਟੇ ਦਾ। ਕਿ ਮਜਾਲ ਹੈ ਕਿ ਕੋਈ ਸੁੰਡੀ ਸੁਸਰੀ ਆਟੇ ਨੂੰ ਪੈ ਜੇ। ਬੇਝਿਜਕ ਹੋ ਕੇ ਤੁਸੀਂ ਆਪਣੀ ਰੋਟੀ ਬਣਾਓ, ਆਟਾ ਗੁੰਨੋ ਵਧੀਆ ਤਰੀਕੇ ਨਾਲ। ਤੇ ਗਾਇਸ, ਨੰਨੂ ਬੇਟੇ ਨਾ ਕਰ, तंग नहीं करते बार बार बीच में,
देखना है। मुझे मिक्स मिक्स करना है।
फिर मैं चीजें नहीं लेके दूंगी। साइड पे हो जा, ठीक है, वहां चली जा।
ਤੇ ਸੋ ਗਾਇਜ਼, ਹੋਪ ਕਰਦੇ ਹਾਂ ਕਿ ਤੁਹਾਨੂੰ ਅੱਜ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਤੇ ਇਸੇ ਨਾਲ ਹੀ ਜਿਵੇਂ ਤੁਸੀਂ ਪਿਛਲੀ ਵੀਡੀਓ ਨੂੰ ਦਮਦਾਰ ਪਿਆਰ ਦਿੱਤਾ ਸੀ ਨਾ ਆਟੇ ਵਾਲੀ ਵੀਡੀਓ ਨੂੰ, ਉਹੀ ਪਿਆਰ ਮਿਲਣਾ ਚਾਹੀਦਾ ਹੋਣ ਵਾਲੀ ਵੀਡੀਓ ਨੂੰ ਵੀ।
मैं करूंगा अभी तो लाइक।
ਮੈਨੂੰ ਨਾ ਬੇਟੇ, आज परेशान किया हुआ तूने, वीडियो नहीं बनाने दे रही। इधर हो जा, इधर मेरी साइड आ जा। ਗਾਇਸ, ਦਮਦਾਰ ਉਸੇ ਤਰੀਕੇ ਨਾਲ ਹੀ ਤੁਸੀਂ ਪਿਆਰ ਦੇਣਾ ਹੈ, ਚੰਗੇ ਵਿਊ ਦੇਣੇ ਨੇ, ਹਾਈਪ ਕਰਨਾ ਵੀਡੀਓ ਨੂੰ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਆਟਾ ਆਪਣਾ ਸਟੋਰ ਕਰੋ, ਡਰਮ ਵਿੱਚ ਪਾਓ, ਸਾਫ ਸੁਥਰਾ ਕਰਕੇ ਡਰਮ, ਤੇ ਵੀਡੀਓ ਨੂੰ ਚੰਗੀ ਤਰ੍ਹਾਂ ਲਾਈਕ, ਦੱਬ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।
मैंने
ਠੀਕ ਹੈ, ਹੁਣ ਮਿਲਦੇ ਆ ਤੁਹਾਨੂੰ ਇੱਕ ਨਵੀਂ ਵਧੀਆ ਜੀ ਵੀਡੀਓ ਲੈ ਕੇ।
मैंने
ਚਾਹੇ ਇਸ ਇਹ ਇਹ ਤੋਂ ਐਂਡ ਕਰਵਾ ਲਓ, ਅੱਜ ਬੱਚਾ ਪਰੇਸ਼ਾਨ ਕਰ ਰਿਹਾ।
ਤੂੰ ਕਰ ਦੇ, ਤੂੰ ਕਰ ਦੇ, ਐਂਡ ਕਰ ਦੇ।
ਐਂਡ ਕਰ ਦੇ, ਐਂਡ ਕਰ ਦੇ। ਹਾਥ ਨਹੀਂ ਡਾਲਣਾ ਆਟੇ ਮੇਂ।
ਐਂਡ ਕਰ ਦੇ, ਐਂਡ ਕਰ ਦੇ,
ਚੱਲ ਐਂਡ ਕਰ ਦੇ, ਐਂਡ ਕਰ ਦੇ, ਐਂਡ ਕਰ ਦੇ,
ਐਂਡ ਕਰ ਦੇ।
ਐਂਡ ਕਰ ਦੇ।
वीडियो को लाइक करो, चैनल को सब्सक्राइब कर लो। वीडियो को लाइक करो, चैनल को सब्सक्राइब कर लो। कल मिलना, bye Bye.
Bye guys, bye.